ਦੀ ਦਾ ਖਾਸਾ ਵਾਹਿਗੁਰੂ ਜੀ ਬਤੇ ਸਾਥੀਓ ਅੱਜ ਇੱਕ ਬੈਠਾ ਕੁਛ ਕਹੂੰਗਾ ਕਿ ਸਾਡੀ ਇੱਕ ਭੈੜੇ ਯੂਨਿਟ ਪ੍ਰੋਜੈਕਟ ਵੱਲੋਂ ਬਰਗਲਾ ਕੇ ਗਲਤ ਸੁਪਨੇ ਦਿਖਾ ਕੇ ਮਲੇਸ਼ੀਆ ਭੇਜਿਆ ਗਿਆ ਸੀ ਔਰ ਉੱਥੇ ਕਈ ਮਹੀਨਿਆਂ ਤੋਂ ਉਹਦਾ ਆਪੇ ਪਰਿਵਾਰ ਦਾ ਕੋਈ ਕੰਟੈਕਟ ਨਹੀਂ ਇੱਕ ਤਰ੍ਹਾਂ ਦਾ ਕੈਰ ਕਰਕੇ ਰੱਖਿਆ ਉਹਨੂੰ ਮਤਲਬ ਬੰਦਵਾ ਮਜ਼ਦੂਰ ਬਣਾ ਕੇ ਰੱਖਿਆ ਉਹਨੂੰ ਔਰ ਬਹੁਤ ਬੁਰੇ ਪਰਿਵਾਰ ਦੇ ਵਿੱਚ ਬੁਰੇ ਉਹਦੇ ਪਤੀ ਹੈ ਔਰ ਤੋਂ ਇਹਦੇ بیوی ਦੇ ਪਿਤਾ ਜੀ ਆ ਸੋ ਅੱਜ ਸਰਕਾਰ ਵੱਲੋਂ ਜੇ ਸਰਕਾਰ ਦੀ ਡਿਊਟੀ ਹੈ ਸਾਡੇ ਕੋਲੇ ਆਏ ਸੋ ਅਸੀਂ ਜੋ ਵੀ ਕਾਰਵਾਈ ਕਰਤੀ ਤੇ ਉਹ ਕੱਲ ਇਹ ਵਾਪਸ ਪਰसों ਵਾਪਸ ਆ ਗਏ ਇਹ ਕੁਝੀ ਦੀ ਗੱਲ ਹੈ ਲੇਕਿਨ ਮੈਂ ਇੱਕ ਤੁਹਾਡੇ ਨਾਲ ਹੀ ਜੇ ਸੋਸ਼ਲ ਮੀਡੀਆ ਰਾਹੀਂ ਮੈਂ ਇੱਕ ਬੇਨਤੀ ਕਰਕੇ ਆਉਂਦਾ ਵੀ ਆ ਜਿਹੜਾ ਮਲੇਸ਼ੀਆ ਹੋ ਗਿਆ ਜਾਂ ਦਬਈ ਖਾੜੀ ਦੇ ਦੇਸ਼ਾਂ ਤੋਂ ਗਿਆ ਨਿਕਲੇ ਨੇ ਕਿੱਥੇ ਇੱਥੇ ਏਜੰਟ ਕਈ ਰਿਕਰੂਟ ਕਰਨ ਦੇ ਨਾਮ ਤੇ ਤੁਹਾਨੂੰ ਵੱਡੀਆਂ-ਵੱਡੀਆਂ ਜਿਹੜੀਆਂ ਉਹ ਲਾਲ ਜਿੰਦੇ ਆ ਵੀ ਇੰਨੀ ਕਮਾਈ ਹੋਊ ਕਹਿੰਦੀ ਕਮਾਈ ਹੋਊ ਉੱਥੋਂ ਦੇ ਕਾਨੂੰਨ ਬਹੁਤ ਖਰਾਬ ਨੇ ਜਿਹੜਾ ਇੱਕ ਵਾਰੀ ਬੰਦਾ ਚਲਾ ਗਿਆ ਇਹਦੇ ਕੋਲੇ ਗਿਆ ਉਹਦੀ ਮਰਜੀ ਬਣਾ ਵਾਪਸ ਗਿਆ ਤੋਂ ਮੇਰੀ ਹੱਥ ਜੋੜ ਕੇ ਬੈਠੀ ਆ ਵੀ ਆਪਣੀਆਂ ਧੀਆ ਨੂੰ ਭੈਣਾ ਨੂੰ ਉਧਰ ਨਾ ਭੇਜੋ ਕੰਮ ਦੀ ਇੱਥੇ ਕੋਈ ਕਮੀ ਨਹੀਂ ਇੱਥੇ ਵੀ ਕੰਮ ਮਿਲ ਸਕਦੇ ਆ ਇੱਥੇ ਕੰਮ ਮਿਲਦੇ ਵੀ ਆ ਉਹਦੇ ਚ ਅਸੀਂ ਮਦਦ ਕਰਾਂਗੇ ਸਾਰੇ ਮਦਦ ਕਰਾਂਗੇ ਤੋਂ ਮੈਂ ਇਹ ਬੇਨਤੀ ਕਰਦਾ ਕਿ ਬਾਈ ਦਰਵਾਜ਼ੇ ਖੁੱਲ੍ਹਣ ਵੀ ਕੀ ਕੀ ਮਤਲਬ ਯਾਤਰਾਵਾ ਸੈਣੀਆ ਤੋਂ ਬਾਈ ਵਿਰੋਧ ਤੁਹਾਡੇ ਨਾਲ ਦੇ ਲਈ ਆਨੰਦਪੁਰ ਸਾਹਿਬ ਲਈ ਸੈਟਮੈਂਟ ਹੋ ਗਿਆ। ਉਹ ਆਮ ਤੇ ਖਾਨੂਕਾ ਜੈਕਟ ਨੇ ਜੀ ਝੁੱਠੇ ਬਾਈ ਨੇ ਬਿਜਲੇ ਆ ਕੇ 35 ਰੁਪਏ ਦੀ ਦਿਵਾਦੀ ਉਹ ਜਾ ਕੇ ਖਾਨ ਦੇ ਤੋਂ ਬਾਅਦ ਉਹ ਅਸੂਈ ਵਾਪਸ ਮਗਰਾਣੀ ਸੀ। ਆਮ ਸਮੂਹ ਦੇ ਹੁੰਦੇ ਇਹ ਵੀ ਹਸਤਲੇ ਵਿੱਚ ਉਹ ਜੋ ਫੜ ਗਏ ਉਸ ਤੋਂ ਬਾਅਦ 7 ਮਹੀਨਾ ਦੇ ਵਿੱਚ ਸੰਜਾ ਪੂਰੀ। ਹੁਣ ਧੰਨਵਾਦ ਬਾਈ ਜੀ ਦਾ ਜਿਨੇ ਸਾਥ ਪਾਉਸ।